ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨ ਸਰਵੀਆਂ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਕਬੂਤਰ ਬੰਨ ਲਿਆ ਉੱਤੇ ਤੇ ਕਬੂਤਰ ਵੀ ਆਪਣਾ ਉੱਡ ਖੜਿਆ, ਲੂਸਿਆਂ ਵਾਲਾ ਆ ਗਿਆ। ਚੜ੍ਹ ਕੇ ਤਾਂ ਉੱਡਿਆ ਫਿਰਦਾ ਇਹ। ਪਹਿਲਾਂ ਉੱਚਾ ਸੀਗਾ, ਹੁਣ ਭੜਕਾਉਣ ਜੇ ਲੱਗ ਗਏ ਕਬੂਤਰ ਭੜਕਾ ਕੇ, ਤੇ ਹੁਣ ਆ ਗਿਆ ਨੀਵਾਂ ਇਹ। ਤੇ ਬਸ ਆਇਆ ਲੈ ਇਹ। ਭੜਕਾ ਲਗੇ। ਭੜਕਾ ਕੇ ਮਿੱਤਰੋ ਫੇਰ ਵਿਖਾਉਣੇ ਆ। ਲਓ ਜੀ ਮਿੱਤਰੋ, ਜਾਨਵਰ ਆ ਕੇ ਬਹਿ ਗਿਆ ਆਪਣਾ। ਥੱਲੋਂ ਵਿਚਾਰਾ ਜਮਾਂ ਸੁੱਕਿਆ ਪਿਆ। ਆ ਵੇਖੋ, ਹਟ ਜਾ, ਹੱਡੀ ਨਿਕਲੀ ਪਈ ਆ। ਜ਼ੋਰ ਲੱਗਾ, ਕੱਲ ਵੀ ਲੱਗਾ ਮੀਂਹ 'ਚ ਨਾ, ਮੀਂਹ 'ਚ ਯਾਰ ਕਬੂਤਰ ਨੇ ਭੰਨਿਆ ਜਾਣਾ ਨਾ, ਫੇਰ ਉੱਡਣਾ। ਆ ਗਿਆ, ਘਰੇ ਹੀ ਆ ਗਿਆ। ਆ ਰਿਹਾ ਸੀ ਕੱਲ ਬਾਹਰ। ਕੱਲ ਦਾ ਜਰਾ ਭੁੱਖਾ ਭੱਖਾ। ਮੈਂ ਬਦਾਮ ਨੂੰ ਪਾਵਾਂਗੇ, ਸਾਹ ਸੂ ਲੈ ਲੈਂਦੇ ਇਹਨੂੰ। ਮੈਂ ਪਾਣੀ ਪੂਣੀ ਪਿਆਵਾਂਗੇ, ਬਦਾਮ ਨੂੰ ਖਵਾਵਾਂਗੇ। ਚਲੋ ਆ ਗਿਆ ਯਾਰ, ਮੇਨ ਗੱਲ ਆ। ਹੁਣ ਤਾਂ ਮੁਸ਼ਕਲ ਹੀ ਛੱਡ ਗਏ ਬਈ ਇਹਨੂੰ। ਘਰੇ ਵੀ ਨਹੀਂ ਛੱਡਦੇ ਆਪਾਂ, ਗਾਂਹ ਨੂੰ ਹੀ ਕੱਢਾਂਗੇ ਇਹਨੂੰ, ਕਿਉਂਕਿ ਯਾਰ ਇੱਥੇ ਘਰੇ ਨਹੀਂ ਬੈਠਾ, ਬਾਹਰ ਵੀ ਨਹੀਂ ਬਹਿਣਾ ਇਹਨੇ ਬਾਜੀ ਤੇ। ਉਹਦਾ ਕਬੂਤਰ ਆਏ ਕੱਲ, ਕੱਲ ਤਾਂ ਕੱਲਾ ਸੀਗਾ ਤੇ ਬਾਜੀ ਦੇ ਕਬੂਤਰ ਵੀ ਹੋਣਗੇ ਨਾਲ ਇਹਦੇ। ਵੀ ਉਹ ਬਾਹਲਾ ਉੱਚਾ ਵੀ ਨਹੀਂ ਖੜਾ ਸੀ, ਕਹਿ ਦਈਏ ਆਪਾਂ ਬਾਹਲਾ ਉੱਚਾ ਖੜਾ ਸੀ ਕੱਲ। ਉਹ ਸਮੁੰਦਰੀ ਸੀ ਟਾਵਰ ਜਿੰਨਾ ਉੱਚਾ, ਉੱਥੋਂ ਹੀ ਨਹੀਂ ਆਇਆ ਇਹ, ਉਸੇ ਟੱਕ 'ਚ ਫਿਰਦਾ ਰਿਹਾ, ਉਸੇ ਟੱਕ 'ਚ ਹੀ। ਭੜਕਾਈ ਗਏ, ਵਾਸਤਾ ਕੋਈ ਨਹੀਂ ਸੀਗਾ। ਲਾ ਦਾ ਆਪਾਂ ਡੋਰ ਵਾਲਾ ਕਬੂਤਰ ਵੀ ਜੀ। ਲਓ ਜੀ, ਕੋਈ ਸਾਹਿਬ ਰੈਡੀ ਹੋ ਕੇ ਆ ਗਏ ਆ।
ਗਾਹ ਨਹੀਂ
ਕਿੱਥੇ ਚੱਲਿਆ?
ਢਾਬੇ ਤੇ।
ਢਾਬੇ ਤੇ ਹੀ।
ਪੰਜਾਬੀ ਵੈਸ਼ਨੋ ਢਾਬਾ।
ਚੱਲਿਆ ਅੱਜ ਜੀ ਇਹ। ਕਿੱਥੇ ਜੀ ਇਹ?
ਕੱਲ ਦਾ ਦਿਨ ਲਾ ਕੇ ਤੇ ਪਰਸੋਂ ਫੇਰ ਮੈਂ ਵੜਿਆ ਵੜਾ। ਫਿਰ 21 ਤਰੀਕ ਨੂੰ ਪੱਕਾ ਅਲਵਿਦਾ ਹੋਊਗਾ ਤੇ।
ਹਾਂ, ਫਿਰ ਇਹ 21 ਤਰੀਕ ਨੂੰ ਜਾਏਗਾ ਨਾ, 20 ਤਰੀਕ ਨੂੰ ਕੀ ਹੈ ਇੱਥੇ?
ਜਗਰਾਤਾ।
ਜਗਰਾਤੇ ਤੇ ਆਉਣਾ ਇੱਥੇ ਇਹਨੇ। ਤੇ 21 ਤਰੀਕ ਨੂੰ ਫਿਰ ਪੂਰਾ ਜਾ ਵੜਨਾ ਇਹਨੇ।
ਪੂਰਾ ਹੀ ਅਲਵਿਦਾ।
ਤੇ ਬੱਚੇ ਕੌਣ ਲਾਊਗਾ?
ਬੱਚੇ ਫਿਰ ਬਾਈ ਦਾ ਟੈਨਸ਼ਨ ਲਈ ਬੈਠਾ ਨਾ ਕੌਣ ਲਾਊਗਾ, ਇੱਕ ਤਾਂ ਲਾਤਾ ਕੰਧ ਟੂਸੇ ਵਾਲਾ ਤੂੰ।
ਹਾਂ,
ਉਹਦਾ ਸਾਡੇ ਉੱਤੇ ਤਾਂ ਲੱਗਣੇ ਨਹੀਂ ਕਿ ਖੇਤ ਖੂਤ ਦਾ ਕੰਮ ਹੁੰਦਾ।
ਸਹੀ ਗੱਲ ਆ। ਹੁਣ ਬਦਾਮ ਬਦੂਮ ਅੱਗੇ ਤੂੰ ਆ ਕੇ ਪਾ ਜਾਂਦਾ ਸੀਗਾ।
ਹੁਣ ਫਿਰ ਬਾਈ ਨੇ ਜਮਾਂ ਰੋਕ ਲੈਣੇ ਦੂਸਰਾ ਦੇ।
ਅਗਰ ਛੱਡ ਛੁੱਡਦਾ ਹੀ ਆ ਗਏ ਇਹ।
ਹਾਂ,
ਮੀਂਹ ਮੂੰਹ ਜੋ ਵੀ ਛੱਡ ਦਿੰਦਾ ਸੀਗਾ।
ਕੱਲ ਆ ਛੱਡਿਆ ਹੀ ਸੀ ਕਬੂਤਰ 7 ਵਜੇ ਆ ਕੇ, 7 ਵਜੇ ਆ ਤੇ ਕੱਲ ਆ ਕਬੂਤਰ ਨੇ।
ਕੱਲ੍ਹ ਆ ਧੱਕੇ ਧੱਕੇ ਨਾਲ ਛਡਾ ਛਡੂਤਾ ਸੀ ਇਹ ਤੇ ਦੂਜੇ। ਨਹੀਂ 7 ਨਹੀਂ 9 ਵਜੇ ਡਿੱਗ ਪਿਆ ਸੀਗਾ।
ਹਾਂ,
ਤੂੰ ਤਾਂ ਆਇਆ ਹੀ ਨਹੀਂ ਘਬਾਉਣ ਇਹਨੂੰ। ਤੂੰ ਕਿੱਥੇ ਸੀਗਾ?
ਮੈਨੂੰ ਪਤਾ ਨਹੀਂ, ਮੈਂ 9 ਵਜੇ ਉੱਥੇ ਬਹਿ ਕੇ ਗੁੰਮਟ ਤੇ, ਗੁੰਮਟ ਤੇ ਬਹਿ ਗਿਆ ਸੀ 9 ਵਜੇ ਤੇ ਆ ਹੁਣ ਆਇਆ 10 ਵਜੇ।
ਹਾਂ, ਪਤਾ ਨਹੀਂ ਉਧਰ ਡਿੱਗ ਡੁੱਗ ਪਏ ਪਰਲੇ ਪਾਸੇ। ਤੂੰ ਕਿੱਥੇ ਸੀਗਾ? ਤੂੰ ਕਿੱਥੇ ਸੀਗਾ?
ਮੈਂ ਘਰੇ ਹੀ ਸੀ, ਮੈਂ ਗਿਆ ਚਲਾ ਸੀ ਕਿਤੇ ਸਾਦਕ ਸੌਦਾ ਲੈਣ ਤੇ ਕਿਸ਼ਤ ਕਰਨ, ਉੱਥੇ ਬਹੁਤ ਮੀਂਹ ਆਇਆ ਗਿਆ ਏ।
ਤੇ ਕੱਲ ਆਇਆ ਨਹੀਂ ਬਾਉਣੇ ਨੂੰ। ਅੱਛਾ, ਕੱਲ ਬੈਟਰੀਆਂ ਬੂਟਰੀਆਂ ਮਾਰੀ ਗਏ, ਬੈਠਾ ਹੀ ਨਹੀਂ ਇਹ।
ਆ ਹੁਣ ਭਾਈ 10 ਦਾ ਟਾਈਮ ਹੋ ਗਿਆ।
ਆ ਹੁਣ ਭਾਇਆ ਫੜ ਕੇ ਇਹਨੂੰ, ਭਿੱਜਾ ਭੁੱਜਾ ਹੋਊਗਾ।
ਫਾੜੇ ਸੈੱਟ ਹੀ ਆ, ਨਹੀਂ ਭਿੱਜਿਆ, ਸੁੱਕਿਆ ਹੀ ਬਹਿ ਗਿਆ ਉਹ ਅੰਦਰ ਵੜ ਕੇ ਉੱਥੇ।
ਹੁਣ ਤਾਂ ਸੁੱਕ ਹੀ ਗਿਆ। ਨਹੀਂ ਅੰਦਰ ਤਾਂ ਕਿੱਥੇ ਵੜ ਗਿਆ ਨਾ ਰਾਤ ਨੂੰ ਇਹ।
ਨਹੀਂ, ਸੁੱਕਾ ਹੀ ਆ ਵੇ। ਗੁੰਮਟ ਦੇ ਵਿੱਚ ਡਿੱਗਾ ਹੋਊਗਾ ਪੱਕਾ ਅੰਨਾ ਹੋ ਕੇ।
ਹਾਂ ਗੁੰਮਟ ਉੱਥੇ ਲਾਈਟਾਂ ਲੂਟਾਂ ਵੱਜਦੀਆਂ ਨਾ,
ਲਾਈਟਾਂ ਵੱਜੀਆਂ ਉਹਨੇ ਵਿੱਚ ਵੜ ਕੇ ਡਿੱਗ ਪਿਆ, ਨਹੀਂ ਤਾਂ ਭਿੱਜਿਆ ਹੋਣਾ ਸੀ। ਆਵੇ ਪਾਊਡਰ ਪਾ ਦੇ ਇਹਦੇ, ਜੂਆਂ ਪਾਈਆਂ ਮਾੜਾ ਮਾੜਾ।
ਭਿੱਜੇ ਤਾਂ ਹੋਊਗਾ ਵੇ। ਉੱਡ ਤਾਂ ਪਾਣੀ ਪੂਣੀ ਪਿਆਵਾਂਗੇ, ਫੇਰ ਹੀ ਪਿਆਵਾਂਗੇ।
ਆਹ ਸੀ ਕਬੂਤਰ ਵੇਖੋ, ਸਾਡਾ ਇਰਾਦਾ ਨੂੰ ਹੁਣ ਰੋਕ ਲਗੇ, ਗਾਂਹ ਨੂੰ ਚੰਗੀ ਛੱਡਾਂਗੇ ਐਂਟਰੀ ਵਾਲੀ।
ਬਾਜੀ ਦੇ ਵੀ ਨੀ ਬਹਿਣਾ ਇਹਨੇ ਯਾਰ। ਹਾਂ,
ਕਬੂਤਰ ਤਾਂ ਸਾਫ਼ ਸੀ ਤਾਂ ਹੁਣ ਘਰੇ ਚੱਲ ਛੱਡ ਲਿਆ ਕਰਾਂਗੇ।
ਪਹਿਲੇ ਦਿਨ ਪਾਣੀ ਲਾ ਦੇਣਾ ਕੱਲ ਆਪਾਂ।
ਹਾਂ, ਜੇ ਬਣ ਗਈ ਗਰਮੀ ਫੇਰ ਛੱਡ ਲਾਂਗੇ ਦੂਸਰਿਆਂ ਚ, ਕਿ ਨਹੀਂ?
ਹਾਂ
ਬਦਾਮ ਖਾਂਦਾ ਕਬੂਤਰ ਤੇ ਬਣ ਗਈ ਗੱਲ ਤੇ ਛੱਡ ਦਿਆਂਗੇ, ਤੇ ਬੱਦਲ ਚ ਰਹਿ ਫੇਰ ਨਹੀਂ ਛੱਡਦੇ।
ਹੋਰ
ਉਹ ਹੋਣਾ ਕਬੂਤਰ ਫੇਰ ਮੁੜ ਕੇ ਨਾ ਕੋਈ ਮੋੜਦਾ,
ਤੂੰ ਘਰੇ ਵੀ ਨਹੀਂ ਛੱਡਦੇ, ਘਰੇ ਵੀ ਨਹੀਂ ਛੱਡਦੇ। ਸਹੀ ਗੱਲ ਆ।
ਆਪਦੇ ਲੋਕੀ ਲੈ ਲੈਂਦੇ ਆ ਤੇ ਕਿਸੇ ਦਾ ਮੋੜਦੇ ਨੀ ਗੇ। ਆ ਖਾਸ ਆ ਤੇ ਵੇਖ ਲਓ ਕਬੂਤਰ ਆਏ ਆ, ਲੈ ਤੁਸੀਂ ਕਹਿਣਾ ਉੱਡਣਾ ਨੀ ਜਮਾਂ ਵੀ ਇਹਨੇ ਲੈ। ਤੇ ਕੱਲ 9 ਵਜੇ ਡਿੱਗਿਆ ਲੈ। ਹੈਂ, ਇਹ ਕਬੂਤਰਾਂ ਦਾ ਐ ਨੀ ਹੁੰਦਾ ਗਾ ਸੁੱਕਾ ਕਿ ਕੀ ਆ, ਅੰਦਰੋਂ ਹੁੰਦਾ ਕੰਮ ਇਹਦਾ।
ਥੱਲੋਂ ਹਾਂ ਥੱਲੋਂ ਇਹ ਜ਼ੋਰ ਲੱਗਾ ਹੋਇਆ ਥੱਲੋਂ।
ਹੁਣ ਤਾਂ ਜ਼ੋਰ ਲੱਗਾ ਇਹਦਾ ਸੁੱਕਾ। ਆਏ ਪਿੱਤਾ ਨਿਕਲ, ਆਏ ਪਿੱਤਾ ਨਿਕਲਿਆ ਪਿਆ ਏ।
ਅਜੇ ਵਧੀਆ ਛੱਡੀ।
ਹਜੇ ਵਰਗਾ ਫਿਰਦਾ ਘੋੜੇ ਵਾਂਗੂ, ਕਹਿੰਦਾ ਛੱਡ ਦੋ ਮੈਨੂੰ। ਲੈ ਲੈ,
ਹੁਣ ਬਸ
ਉਹ ਕੱਲ ਕਿੰਨੇ ਵਜੇ ਬੈਠਾ ਕਾਂਡਾ ਵਾਲਾ
ਮੀਂਹ ਚ ਭਾਏ ਸਾਰੇ।
ਬਾਈ ਨੇ 3-4 ਵਜੇ ਬਾਹਰ ਆਉਣਾ।
ਮੈਂ ਤਾਂ ਆਪ ਹੈ ਨਹੀਂ, ਮੈਂ ਤਾਂ ਆਪ ਸ਼ਹਿਰ ਗਿਆ ਸੀਗਾ।
ਬਾਈ ਕਹਿੰਦਾ ਆ ਜਾਓ, ਆ ਜਾਓ, ਆ ਜਾਓ।
ਹੁਣ ਫਿਰ
ਹੈਂ, ਹੁਣ ਫਿਰ ਕੀ ਵੇਖੇ
ਜੀ ਤੇਰਾ ਵੀ ਨਹੀਂ ਲੱਗਣਾ, ਮਤਲਬ ਭੱਜੂਗਾ ਉੱਥੇ ਤੂੰ ਓਏ। ਹਾਏ ਭੱਜੇਗਾ ਉੱਥੇ, ਜੀ ਤੇਰਾ ਵੀ ਨਹੀਂ ਲੱਗਣਾ ਵੇਲੀ ਕਿ ਨਹੀਂ ਭੱਜਦਾ?
ਵੇਖ ਲਾਂਗੇ।
ਹਾਂ ਇਹ ਝਾੜ ਨਹੀਂ, ਝਾੜ ਨਹੀਂ ਪਿਆ ਹਨਾ।
ਆਏ ਬੰਦ ਕਰਤਾ ਇਹ, ਬੰਦ ਕਰਤਾ ਇਹ ਵੀ।
ਇਹ ਲਾਵਾਂਗੇ ਜੋੜਾ ਹੀ ਲਾਵਾਂਗੇ ਤਾਂ ਯਾਰ।
ਇਹ ਘਰੇ ਲਾ ਦਿੰਦਾ ਜ਼ੋਰ 12 ਵਜੇ ਨਹੀਂ।
ਹਾਂ
ਲੋਕਾਂ ਦੇ ਸ਼ਾਮ ਨੂੰ ਸ਼ਾਮ ਤਾਈਂ ਲਾਉਂਦੇ ਤੇ 12 ਵਜੇ ਲਾ ਲੈਂਦਾ ਆਪਦਾ ਜ਼ੋਰ ਉਹਨਾਂ।
ਬੜਾ ਲਾਉਂਦਾ ਨਾ ਗਾਂਹ ਛੱਡ ਡਿੱਗਦਾ ਫਿਰ ਆ ਕੇ।
ਹਾਂ, ਮਰ ਕੇ ਬਹਿੰਦਾ ਫਿਰ।
ਆਹ ਕਿੰਨੇ ਸਾਲ ਪੁਰਾਣਾ?
ਇਹ ਬਹੁਤ ਪੁਰਾਣਾ।
ਆਹ ਬੁੱਢਾ ਕਬੂਤਰ ਬਹੁਤ ਉੜਦਾ।
12 ਬੁਰਾ ਸਾਲ ਪੁਰਾਣਾ ਹੋਊਗਾ ਇਹ, 10-12 ਸਾਲ।
ਹਾਂ, ਇਹਦਾ ਵੀ ਲੱਗ ਜੋੜਾ ਵਿਚਾਰੇ ਨੂੰ।
ਝਾੜ ਪਿਆ ਹੋਇਆ ਨਾ, ਉੱਡਦਾ ਹਜੇ ਵੀ ਬਹੁਤ ਆ ਇਹ ਵੀ, 5-6 ਸਾਲਾਂ ਬਾਅਦ ਕੱਢਿਆ ਇਹ।
ਹਾਂ, ਉੜਦਾ ਬਹੁਤ, ਸਾਰਿਆਂ ਨੂੰ ਬਹਾ ਕੇ ਬਹਿੰਦਾ ਤੇ ਖੰਭ ਵੀ ਅਜੇ ਘੱਟ ਆ ਮਾੜਾ ਮਾੜਾ ਹੋਵੇ। ਆਹ ਖੁੱਲੇ ਖੰਭ ਆਈ ਜਾਂਦੇ ਆਵੇ
ਹਾਂ,
ਤੇ ਫੇਰ ਵੀ ਸਾਰਿਆਂ ਨੂੰ ਬਹਾ ਕੇ ਬਹਿੰਦਾ ਏ। ਆਵੇ ਸਵਾ ਦੋਵੇਂ ਹੀ ਆ, ਨਹੀਂ ਤਾਂ ਕਬੂਤਰ ਜ਼ੋਰ ਲਾ ਕੇ ਬਹਿ ਜਾਂਦਾ ਟਾਈਮ ਨਾਲ, ਚਲੋ ਵੀ ਬਹਿ ਗਏ।
ਇੱਧਰ ਹੀ ਆਵੇ। ਹਾਂ, ਵੱਡਾ 5 ਸਾਲਾਂ ਬਾਅਦ ਕੱਢਿਆ, ਜੋੜਿਆਂ ਲੱਗਾ ਹੋਇਆ ਸੀਗਾ, ਫੇਰ ਕੱਢ ਲਿਆ ਇਹ।
ਹਾਂ, ਵੇਖੋ ਵੀ
ਬਾਕੀ ਆਹ ਸਾਰੇ ਕਬੂਤਰ ਕੱਢਣ ਵਾਲੇ ਆ ਘੱਟੋ 10-12 ਸਾਤਿਆਂ ਵਾਲੇ, ਉਹ ਕਾਲੇ ਘੰਡ ਵਾਲਾ,
ਆਹ ਨਾ ਇੱਕ ਵਾਰੀ ਛੱਡਿਆ ਤੇ ਉਦੋਂ ਬਾਅਦ ਵਿਖਾਇਆ ਨੀ ਇਹਨੂੰ ਕੁਛ ਬਾਹਰ।
ਇਹ ਬੱਚਿਆਂ ਵਾਸਤੇ ਰੱਖਾਂਗੇ।
ਇਹ ਸਾਲਾ ਪਾਸੇ ਕਿਸੇ ਦੀ ਛਤਰੀ ਤੇ ਬਹਿ ਗਿਆ ਜਾ ਕੇ ਖੱਟੀ ਵੇਖ ਕੇ, ਉਹ ਪਰੇ ਪਿੰਡ ਦੇ ਪਰੇ, ਤੇ ਨਵਾਂ ਛੱਡਿਆ ਸੀ ਤੇ ਪਰੇ ਜਾ ਕੇ ਬਹਿ ਗਿਆ, ਉਹਨਾਂ ਨੇ ਮਾਰੀ ਭੜਕਾਈ ਆ।
ਇਹ ਆਪਣੇ ਲੱਗਾ ਨਹੀਂ ਸੀਗਾ, ਫਿਰ ਛੱਡਿਆ ਨਹੀਂ, ਬੱਚਿਆਂ ਵਾਸਤੇ ਰੋਕ ਲਿਆ, ਇਹ ਦੇਣਾ ਨਹੀਂ ਦੂਰੀ ਯਾਰ।
ਹਾਂ, ਕਈ ਵਾਰ ਛੱਡਿਆ ਹੀ ਨਹੀਂ, ਉਦੋਂ ਬਾਅਦ ਇਹ ਚਾਰ ਖੁੱਡੇ ਚ ਗਿਆ।
ਤੇ ਉਹ ਦੂਜੇ ਕਬੂਤਰ ਹੀ ਕੱਢਣ ਵਾਲੇ ਹਜੇ ਆਪਣੇ, ਉਹ ਘੰਡ ਵਾਲਾ ਬੈਠਾ ਗੁੱਟ 'ਚ ਲਾਲ ਟਿੱਕੇ ਵਾਲੇ, ਉਹ ਕਿਵੇਂ ਭਾਏਗਾ ਫਿਰ?
ਕਿਹੜੇ? ਹਾਂ,
ਉਹ ਕੱਢਣੇ ਸੀਗੇ ਕਿ ਜਦੋਂ ਤੂੰ ਆ ਗਿਆ ਉਦੋਂ ਹੀ ਕੱਢ ਕੇ ਫਿਰ ਹੈਂ।
ਆਵੇ ਆ, ਹਾਂ, ਆ ਛੱਡਣਾ ਸੀਗਾ, ਆ ਬੰਦ ਹੋਏ ਨੇ ਸਾਡੇ ਲਈ ਤਾਂ।
ਹੋਰ ਹੁਣ ਤਾਂ ਕੋਈ ਸਭ ਚੱਲੇ ਆ, ਮੁੜ ਕੇ ਨੇ ਬੰਦ ਹੋ ਜਾਣਾ।
ਆਹ ਆਪਣਾ ਵੀ ਹੁਣ ਛੱਡ ਕੇ ਹੁਣ ਬਹਿ ਜੂਗਾ, ਆਹ ਸਾਡਾ ਬਹਿ ਜੂਗਾ। ਇਹਦੇ ਤਾਂ ਮਾਣ ਕਣੀਆਂ ਸਾਫ ਆ।
ਸਾਫ ਹੀ ਸਾਰੀ ਸਾਫ ਆ।
ਯਾਰ
ਇਹ ਦੂਸਰਾ ਵਾਸਤੇ ਕੱਢਣੇ ਆ,
ਇਹ ਵਿੰਗੀ ਚੁੰਝ ਆ,
ਦੂਸਰਾ ਵਾਸਤੇ ਕੱਢਣੇ ਇਹ। ਚਲੋ
ਉਹ ਵੀ ਹੋ ਗਿਆ ਸਾਫ ਪੂਰਾ। ਇਹਨੂੰ ਵੀ ਭਲੇ ਕਰ ਦਗੇ ਅੱਜ, ਧੁੱਪ ਲੱਗ ਗਈ ਆ, ਇੱਕ ਸਾਫ ਹੋ ਗਿਆ ਲੈ।
ਹਾਂ
ਹਾਂ,
ਹੋ ਗਿਆ। ਚਲੋ ਆ ਟਾਟਾ ਬਾਏ ਬਾਏ ਕਰਦੇ ਫਿਰ ਸਾਰਿਆਂ ਨੂੰ।
ਹੈਲੋ ਭਾਈ, ਓਕੇ ਬਾਏ, ਅਲਵਿਦਾ।
ਚੱਲਿਆ ਕਿ ਮੈਂ
ਹਜੇ ਤਾਂ ਨਹੀਂ ਹੁੰਦਾ, ਕੀ ਪਤਾ ਕੱਲ ਨੂੰ ਮੈਂ ਮੁੜ ਹੀ ਆਵਾਂ।
ਕਹੀਂ ਅਲਵਿਦਾ। ਹਾਂ ਨਾ ਜੀ ਲੱਗੇ।
ਹਾਂ, ਜੀ ਤਾਂ ਲੱਗ ਜੂਗਾ, ਪਰ ਮੈਂ ਮੁੜ ਆਉਂਗਾ ਹੂੰ ਤੇ ਫਿਰ ਮੈਂ 21 ਤਰੀਕ ਨੂੰ ਜਾਊਂਗਾ।
ਠੀਕ ਆ, ਟਾਟਾ ਬਾਏ ਬਾਏ ਕਰਦੇ ਹੁਣ, ਕਰਦੇ tata bye bye, bye bye tata.
ਬੱਚੇ ਵੇਖ ਲੂਗਾ ਕਿਤੇ ਬੱਚੇ। Bye tata.
ਲਓ ਜੀ ਮਿੱਤਰੋ, ਹੋ ਗਿਆ ਹੱਥ ਨੂੰ ਤੇ ਕਬੂਤਰਾਂ ਬਦਾਮ ਨੂੰ ਪਾਤੇ ਸੀ, ਮੀਂਹ ਆ ਗਿਆ ਸੀਗਾ ਤੇ ਮੈਂ ਥੋੜਾ ਸ਼ਹਿਰ ਜਾ ਵੜਿਆ ਸੀਗਾ ਤੇ ਕਬੂਤਰ ਆਪਾਂ ਵੱਡੇ ਸਾਰੇ ਇੱਧਰ ਕਰਤੇ ਆ ਤੇ ਪਰਲੇ ਪਾਸੇ ਆਪਾਂ ਛੱਡ ਦਿੱਤੀਆਂ ਜੋੜੀਆਂ ਫੇਰ। ਹੱਥ ਤੋਂ ਗੰਦੇ ਹੋਏ ਪਏ ਆ, ਕਿਵੇਂ ਖੁੱਡੇ ਖੱਡੇ ਸਾਫ਼ ਕੀਤੇ ਆ। ਆ ਵੀ ਆਹ ਕਰਨ ਵਾਲਾ ਰਹਿ ਗਿਆ ਤੇ ਆ ਵੀ ਕਰਤਾ ਆਪਾਂ। ਕਬੂਤਰੀਆਂ ਇੰਨੀਆਂ ਕੁ ਰਹਿ ਗਈਆਂ ਇੱਧਰ ਤਾਂ, ਬਾਕੀ ਸਾਰੀਆਂ ਜੋੜੀਆਂ ਲਾ ਦਿੱਤੀਆਂ। ਤੇ ਆਹ ਕੋਈ ਸਾ ਨਿਗਾਹ ਰੱਖੀ ਬੈਠੇ ਆ, ਕਿਹੜੀ ਜੋੜੀ ਕਿਵੇਂ ਮਿਲਦੀ ਆ, ਮਿਲਾ ਕੇ ਛੱਡੀ ਕਿ ਗਲਤ ਨਾ ਮਿਲ ਜਾਣਾ ਨਾ ਇਹ ਕੋਈ ਹਿਸਾਬ।
ਹਾਂ,
ਕਬੂਤਰ ਕਿੱਥੇ ਤਾਂ ਬੈਠੀ?
ਉਹ ਬੈਠੀ, ਉਹਦਾ ਉੱਤਰ ਆਉਂਦੀ ਹੋਵੇ ਆ, ਇੰਨਾ ਕਰਕੇ ਨਹੀਂ ਉਤਰਦੀ ਆ, ਗੁੜਕਦੇ ਆ ਵੇ ਉਤਰੂਗੀ ਇਹ। ਆ ਗਈ।
ਹਾਂ।
ਉਹ ਵੇ ਆ ਗਈ।
ਮੈਂ ਲੱਗ ਜੂਗੀ ਜੋੜੀ। ਇੱਕ ਇੱਧਰ ਛੱਡੀ ਸੀ ਨਵੀਂ ਜੋੜੀ ਮੈਂ, ਇਹ ਤਾਂ ਬੈਠੀ ਆ, ਆਹ ਬੈਠੀ। ਇਹ ਨਹੀਂ ਇਹ ਲੱਗੀ। ਆ ਵੀ ਕਰਤਾ ਸਾਫ ਜੀ ਖੁੱਡਾ। ਤੇ ਅੱਜ ਗਿਆ ਨਹੀਂ ਓਏ?
ਨਹੀਂ, 21 ਨੂੰ।
21 ਨੂੰ ਜਾਣਾ ਨਹੀਂ, ਦੂਜਾ ਭਰਾ ਇਹਦਾ ਗਿਆ ਤੇ ਇਹਨੇ 21 ਨੂੰ ਜਾਣਾ। ਅੱਜ ਨਹੀਂ ਗਿਆ, ਕਹਿੰਦਾ ਅੱਜ ਜਾਣਾ ਹੀ ਨਹੀਂ, ਮੈਂ 20 ਹੀ ਗਿਆ ਨਾ।
ਆਹ ਦਾਣੇ ਚੁਗਦਾ ਜੀ।
ਦਾਣੇ ਦੂਣੇ ਭਰ ਕੇ, ਚੁੱਕ ਕੇ ਤੇ ਫੇਰ ਢਿੱਡ ਢੁੱਡ ਭਰ ਕੇ ਫੇਰ ਗੁੜਕੂਗਾ ਇਹ। ਹੁਣ ਆਹ ਕਰ ਦਈਏ ਸਾਫ ਇੱਕ। ਲਓ ਜੀ ਮਿੱਤਰੋ, ਕਰਤੇ ਖੁੱਡੇ ਸਾਫ ਆਪਾਂ ਤੇ ਓਕੇ ਹੋ ਗਈਆਂ ਰਿਪੋਰਟਾਂ ਜਮਾਂ। ਤੇ ਕੋਈ ਸਾਹਿਬ ਇਹ ਖੁੱਡੇ 'ਚ ਹੀ ਵੜੇ ਬੈਠੇ ਆ ਇੰਦਰੇ। ਕਹਿੰਦੇ ਜੋੜੀ ਮਿਲਾ ਕੇ ਛੱਡਣੀ ਹੈ ਨਾ।
ਮਿਲੀ ਆਵੇ।
ਮਿਲ ਗਈ? ਆ ਗਏ ਥੱਲੇ?
ਆ ਗਏ ਆ।
ਆਏ ਵੇਖ ਲਓ ਮੇਨ ਮੇਨ ਜੇ। ਆਹ ਬੈਠੀ ਜੋੜੀ ਇੱਕ। ਹੋਰ ਕੋਲ ਨਹੀਂ ਜਾਣੀ। ਚੱਕ।
ਹੁਣ ਗੁੜਕੂਗਾ।
ਗੜਕੂਗਾ।
ਆਹ ਨਹੀਂ ਕਰਨ ਦਿੰਦੇ ਹਨਾ।
ਹਾਂ, ਨਹੀਂ ਮਿਲਣ ਦਿੰਦੇ।
ਹਾਂ, ਉਹ ਉਤਰਦੀ ਹੈ ਵਿਚਾਰੀ ਤੇ ਇਹ ਵੀ ਮਸਤ ਤੇ।
ਇਹ ਕੌ ਲੱਗੀ ਪਈ ਆ।
ਆਹ ਕਬੂਤਰ ਥੱਲੇ ਤੇ ਕਬੂਤਰੀ ਥੱਲੇ ਝਾਕਣਾ ਕਰੀ ਜਾਂਦੀ ਆ। ਮਤਲਬ ਕਬੂਤਰ ਵੀ ਮੁੜੂਗਾ ਤਾਂ। ਇਹ ਜਾਂ ਨੂੰ ਵੇਖ ਉਤਰਿਆ ਆਊਗੀ। ਗੁੜਕੇ ਨਾ ਫੇਰ ਆਊਗੀ।
ਬਾਕੀ ਇੱਧਰ ਵੀ ਲੱਗੇ ਵੇ ਆ। ਬੋਦੀ ਵਾਲਾ ਕਹਿੰਦੇ ਫੇਰ ਛੱਡਤਾ ਜੀ। ਇਹ ਵੀ ਅੱਜ ਹੀ ਛੱਡਿਆ। ਬਾਕੀ ਪਰਲੇ ਚ ਮੇਨ ਮੇਨ ਜੀ ਨਿਗਾਹ ਮਰਾ ਦਿੰਨੇ ਆਪਾਂ। ਹਨੇਰਾ ਹੈਗਾ, ਹਨੇਰੇ ਹਨੇਰੇ ਚ ਨਿਗਾਹ ਮਰਾ ਦਿੰਨੇ ਆ। ਬਸ ਇੰਨੀ ਨਿਗਾਹ ਇੱਧਰ ਵੇਖ ਲਓ। ਟੋਕੜਾ ਇੱਕ ਹੋਰ ਲਾਵਾਂਗੇ ਲਿਆ ਕੇ ਕੱਲ੍ਹ ਨੂੰ ਆਪਾਂ। ਆ ਗਏ ਥੱਲੇ?
ਬਹੁਤ ਮਸਤ ਹੋਏ।
ਠੀਕ। ਮੈਂ ਤਾਂ ਕਾਹ ਡਰਾਉਣਾ, ਮੈਂ ਤਾਂ ਨਹਾਉਣਾ ਨੂਣਾ ਜਾ ਕੇ ਥੱਲੇ। ਹੈਂ? ਮੈਂ ਤਾਂ ਨਹਾਉਣਾ ਨੂਣਾ ਜਾ ਕੇ ਥੱਲੇ। ਬਾਕੀ ਕਬੂਤਰ ਆਪਾਂ ਇੱਧਰ ਛੱਡਤੇ ਸਾਰੇ ਵੱਡੇ।
ਲਓ ਜੀ ਮਿੱਤਰੋ, ਹੋ ਗਿਆ ਹਨੇਰਾ ਤੇ ਬਸ ਵਲੌਗ the and ਹੀ ਕਰਨਾ ਹੈਗਾ। ਬੱਦਲ ਬਹੁਤ ਬਾਣਾ ਆ ਤੇ ਛਤਰੀਆਂ ਛੁਤਰੀਆਂ ਲਾਹ ਦਿੰਦੇ ਕਿ ਰਾਤ ਨੂੰ ਹਨੇਰੀ ਆ ਜੇ ਹਨਾ। ਚੱਕ ਕੇ ਛਤਰੀਆਂ ਇੱਧਰ ਮਾਰੇ ਪਰਲੇ ਪਾਸੇ, ਛਤਰੀਆਂ ਛੁਤਰੀਆਂ ਆਪਾਂ ਲਾਹ ਦਿੰਦੇ ਆ। ਆਹ ਨਿੱਕੀ ਲੱਗੀ ਰਹਿਣ ਦਾਂਗੇ, ਇਹ ਨਿੱਕੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ ਇਹ ਹਨੇਰੀ, ਇਹ ਇੱਥੇ ਕੁ ਲੱਗੀ ਰਹਿੰਦੀ ਆ। ਉਹ ਵੱਡੀਆਂ ਲਾਹ ਦਿੰਦੇ ਆਪਾਂ ਦੋ, ਤੇ ਇੱਕ ਲਾਹ ਦੀ ਸੀ ਆਪਾਂ, ਉਹ ਪਈ। ਬਾ ਮਿੱਤਰੋ, ਕਰਦੇ ਵਲੌਗ the and, ਤੇ ਵੀਡੀਓ ਕਿਵੇਂ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।